ਵਾਹਿਗੁਰੂ ਸਤਿ ਜੀਓ।
ਤੁਰੇ ਚਲੋ ਗਾੜੀ।
ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਹਿਚਾਨੀਐ ਜਲੈ ਦੀ
ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਉਸ ਵੇਲੇ ਜਿਹੜਾ ਸਮਾਂ ਸੀ ਉਹ ਪਹਿਲੇ ਸਮਤਲ ਤੇ ਨਹੀਂ ਸੀਗਾ, ਕਿਉਂਕਿ ਪੰਜਮ ਪਾਤਸ਼ਾਹ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਹੋ ਚੁੱਕੀ ਸੀ। ਉਸ ਵੇਲੇ ਦੇ ਬ੍ਰਹਮ ਗਿਆਨੀ ਪੂਰਨ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਬਹੁਤ ਵੱਡਾ ਦਰਜਾ ਬਖਸ਼ ਦਿੱਤਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ, ਧੰਨ ਧੰਨ ਬਾਬਾ ਬੁੱਢਾ ਜੀ ਤੇ ਧੰਨ ਧੰਨ ਭਾਈ ਗੁਰਦਾਸ ਜੀ ਨੇ ਇਹ ਗੁਰਮਤਾ ਕਰਕੇ ਬਾਬਾ ਬੁੱਢਾ ਜੀ ਨੇ ਦੋ ਸ੍ਰੀ ਸਾਹਿਬਾਂ, ਦੋ ਤਲਵਾਰਾਂ ਜਿਹੜੀਆਂ ਆ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਪਹਿਨਾਈਆਂ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਫਿਰ ਮੀਰੀ ਤੇ ਪੀਰੀ ਦਾ ਸਿਧਾਂਤ ਪੂਰੇ ਸਿੱਖ ਪੰਥ ਨੂੰ ਬਖਸ਼ਿਸ਼ ਕੀਤਾ। ਇਹ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਸੀ, ਸਤਿਗੁਰੂ ਜੀ ਨੇ ਜੇ ਪੀਰੀ ਕਾਇਮ ਕਰਨੀ ਹੁੰਦੀ ਤਾਂ ਸਾਰੀ ਦੁਨੀਆ ਦੇ ਉੱਤੇ ਸਤਿਗੁਰੂ ਜੀ ਝੰਡੇ ਝੁਲਾ ਸਕਦੇ ਸੀ, ਪਰ ਇਹ ਨਿੱਜ ਲਈ ਨਹੀਂ ਸੀ। ਇਹ ਕੇਵਲ ਦਾ ਕੇਵਲ ਜਿਹੜੇ ਉਸ ਵੇਲੇ ਦੇ ਹਾਕਮ, ਜਿਹੜੇ ਮੁਸਲਮਾਨੀ ਬਾਦਸ਼ਾਹੀ ਸੀ, ਉਹ ਕਿਉਂਕਿ ਉਸ ਵੇਲੇ ਹਰ ਇੱਕ ਨੂੰ ਆਪਣੀ ਬੁੱਕਲ ਦੇ ਵਿੱਚ ਰੱਖਦੇ ਸੀ, ਕਿਸੇ ਧਰਮ ਨੂੰ ਪ੍ਰਫੁੱਲਨ ਨਹੀਂ ਹੋਣ ਦਿੰਦੇ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਕ ਓੰਕਾਰ ਦਾ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਸੇ ਤਰਜ਼ ਤੇ ਜਿੰਨੀਆਂ ਵੀ ਜੰਗਾਂ ਯੁੱਧਾਂ ਲੜੀਆਂ, ਉਹਨਾਂ ਸਾਰਿਆਂ 'ਚ ਸਤਿਗੁਰੂ ਜੀ ਨੇ ਫਤਿਹ ਹਾਸਲ ਕੀਤੀ ਤੇ ਫਤਿਹ ਹਾਸਲ ਕਰਕੇ ਸਤਿਗੁਰਾਂ ਦਾ ਸ਼ੁਕਰਾਨਾ ਕੀਤਾ। ਤੇ ਅੱਜ ਵੀ ਇੱਥੇ ਆਪਾਂ ਜਿਹੜਾ ਮਹਾਨ ਨਗਰ ਕੀਰਤਨ ਆ, ਇਹ ਉਸੇ ਹੀ ਦੂਸਰੀ ਫਤਿਹ ਨੂੰ ਸਮਰਪਿਤ ਇਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਮਨਾ ਰਹੇ। ਸਤਿਗੁਰੂ ਜੀ ਨੇ ਵਿਲੱਖਣ ਪੰਨੇ ਇਹ ਦਿੱਤਾ ਕਿ ਸਤਿਗੁਰੂ ਜੀ ਨੇ ਦੁੱਖ ਹੋਵੇ ਸੁੱਖ ਹੋਵੇ, ਸਿੱਖ ਨੇ ਨਗਰ ਕੀਰਤਨ ਚੜ੍ਹਦੀ ਕਲਾ ਵਿੱਚ ਗੁਰਸ਼ਬਦ ਗਾਇਨ ਕਰਦੇ ਜਾਣਾ। ਸੋ ਮੈਂ ਜਿੱਥੇ ਅੱਜ ਸਮੁੱਚੇ ਖਾਲਸਾ ਪੰਥ ਨੂੰ ਦੂਸਰੀ ਫਤਿਹ ਦਿਵਸ ਤੇ ਮਹਾਨ ਨਗਰ ਕੀਰਤਨ ਦੀ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਗੁਰ ਸਿਧਾਂਤ ਦੇ ਉੱਤੇ ਖੜੇ ਹੋ ਕੇ, ਗੁਰ ਸਿਧਾਂਤ ਸਤਿਗੁਰੂ ਜੀ ਨੇ ਪਵਿੱਤਰ ਗੁਰਬਾਣੀ ਦੇ ਰੂਪ ਵਿੱਚ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸਵੀਂ ਤੱਕ ਚੌਦਾਂ ਸੌ ਤੀਹ ਅੰਗ ਸਾਨੂੰ ਬਖਸ਼ਿਸ਼ ਕੀਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
ਸਿੱਖ ਪਵਿੱਤਰ ਗੁਰਬਾਣੀ ਦੇ ਸਨਮੁਖ ਹੋਵੇ, ਗੁਰਬਾਣੀ ਨੂੰ ਵਿਚਾਰ ਕੇ ਪੜ੍ਹ ਕੇ ਉੱਤੇ ਚੱਲਣ ਦਾ ਯਤਨ ਕਰੇ, ਵੱਧ ਤੋਂ ਵੱਧ ਕੌਮ ਜਿਹੜੀ ਉਹ ਅੰਮ੍ਰਿਤਧਾਰੀ ਹੋਵੇ, ਵਜਰ ਕੁਰਹਿਤਾਂ ਤੋਂ ਬਚੇ ਤੇ ਨਾਲ ਦੀ ਨਾਲ ਕਿਰਪਾ ਕਰ ਨਿਤਨੇਮ ਦੀਆਂ ਦਾਤਾਂ ਸਤਿਗੁਰੂ ਜੀ ਬਖਸ਼ਿਸ਼ ਕਰ। ਇੰਨੀ ਬੇਨਤੀ ਕਰਕੇ ਸਮੁੱਚੇ ਤੌਰ ਤੇ ਮੇਰੇ ਨਾਲ ਮੇਰੇ ਸਾਥੀ ਤੁਗਲਬਾਜ਼ ਸਾਹਿਬ, ਬਰਿਆਰ ਸਾਹਿਬ, ਸਰਪੰਚ ਲੋਕ ਸਿੰਘ ਜੀ, ਇੱਥੋਂ ਦੇ ਚੀਮਾ ਸਾਹਿਬ ਜਿਹੜੇ ਸਾਡੇ ਰਿਸੀਵਰ ਆ, ਤੇ ਇਤਿਹਾਸਕ ਸਾਰੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਅਧਿਕਾਰੀ ਸਾਰੇ ਪਹੁੰਚੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲੋਂ ਧੂੜ ਚੰਗੀ ਜਿਹੜੀ ਗੁਰੂ ਚਰਨਾਂ ਵਿੱਚ ਰਹਿੰਦੀ, ਸਾਡੇ ਨਾਲੋਂ ਧੂੜ ਚੰਗੀ ਜਿਹੜੀ ਗੁਰੂ ਚਰਨਾਂ ਵਿੱਚ ਰਹਿੰਦੀ।
ਗੁਰੂ ਚਰਨਾਂ ਵਿੱਚ ਰਹਿੰਦੀ। ਧੂੜ ਬਣਾ ਦੇ ਦਾਤਿਆ, ਮੈਂ ਵੀ ਗੁਰੂ ਚਰਨਾਂ ਵਿੱਚ ਜਾਵਾਂ। ਧੂੜ ਬਣਾ ਦੇ ਦਾਤਿਆ, ਮੈਂ ਵੀ ਗੁਰੂ ਚਰਨਾਂ ਵਿੱਚ ਜਾਵਾਂ। ਚਰਨਾਂ ਵਿੱਚ ਜਾਵਾਂ, ਧੂੜ ਬਣਾ ਦੇ ਦਾਤਿਆ, ਮੈਂ ਵੀ ਗੁਰੂ ਚਰਨਾਂ ਵਿੱਚ ਜਾਵਾਂ।